ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਸ਼ਹਿਰ ਬਰਨਾਲੇ ਤੋਂ ਕਵਰ ਕਰਾਂਗੇ ਜੀ। ਫੁੱਲ ਤੁਹਾਨੂੰ ਪ੍ਰੋਪਰ ਰਿਕਾਰਡ ਵਾਲੀ ਅੱਜ ਝੋਟੀ ਦਿਖਾ ਦਿਆਂਗੇ, ਮੇਲਿਆਂ ਦੀ ਜੇਤੂ ਆ। ਕਿਹੜੇ ਨੰਬਰ ਨੰਬਰ ਤੇ ਆਈ ਹੈ ਜਾਂ ਕਿਹੜੇ ਮੇਲੇ ਤੇ ਬਾਈ ਲੈ ਕੇ ਗਏ ਸੀ, ਉਹ ਵੀ ਆਪਾਂ ਇਹਨਾਂ ਤੋਂ ਪੁੱਛਾਂਗੇ। ਪਰ ਅੱਜ ਦੀ ਘੜੀ ਝੋਟੀ ਦੇ ਵਿੱਚ ਇੱਕ ਪਰਸੈਂਟ ਵੀ ਕਮੀ ਨਹੀਂ, ਸਾਰੀਆਂ ਨਿਸ਼ਾਨੀਆਂ ਨੀਲੀ ਰਾਵੀ ਦੀਆਂ ਸਾਰੇ ਮਾਰ ਕੇ ਪੂਰੇ। ਕਾਟਿੰਗ ਕੂਟਿੰਗ ਬਾਈਆਂ ਦੀ ਸ਼ੌਂਕ ਨਾਲ ਕਰਾਈ ਵੀ ਆ ਤੇ ਸ਼ੌਂਕ ਨਾਲ ਝੋਟੀ ਪਾਲੀ ਵੀ ਆ। ਸਾਰੀ ਗੱਲਬਾਤ ਤੁਹਾਨੂੰ ਕਰਾ ਦਿਆਂਗੇ, ਤੁਹਾਡਾ ਸ਼ੌਂਕ ਵੀ ਪੂਰਾ ਹੋਊ ਵੀਡੀਓ ਦੇਖਣ ਦਾ ਅੱਜ, ਤੇ ਨਾਲ ਤੁਹਾਨੂੰ ਪਲੱਸ ਬਰੀਡ ਵੀ ਮਿਲਣੀ ਤੇ ਦੁੱਧ ਦੀ ਕੰਪੈਸਿਟੀ ਵੀ ਚੰਗੀ ਆ। ਚਾਰ ਚੁਫੇਰੇ ਦੀ ਚਾਰੇ ਪੱਲਿਆਂ ਦੀ ਪੂਰੀ ਆਈ ਤੁਹਾਨੂੰ ਝੋਟੀ ਕਵਰ ਕਰਕੇ ਦੇਵਾਂਗੇ। ਖਾਸ ਸ਼ਹਿਰ ਬਰਨਾਲੇ ਤੋਂ ਆਪਾਂ ਵੀਡੀਓ ਕਵਰ ਕਰਨ ਲੱਗੇ ਹਾਂ ਜੀ। ਗੱਲਬਾਤ ਬਾਈ ਨਾਲ ਕਰਾਵਾਂਗੇ, ਆਮ ਫਾਰਮਰ ਦੇ ਘਰੇ ਆ ਤੇ ਝੋਟੀ ਪੂਰੀ ਟੌਪ ਦੀ ਆ।
ਪੰਜ ਚਾਰ ਦਿਨ।
ਆਜੋ ਵੀਰੇ, ਇੱਥੇ ਜੀ ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਠੀਕ ਹੈ ਜੀ, ਵਧੀਆ। ਅਠਾਨਵੇਂ ਅੱਠ ਛਿਆਸੀ ਉਨਤਾਲੀ ਛੇ ਉਨਤਾਲੀ।
ਪਿੰਡ ਆਪਣਾ ਜੀ?
ਬਰਨਾਲਾ ਜੀ, ਸ਼ਹਿਰ ਬਰਨਾਲਾ।
ਸ਼ਹਿਰ ਬਰਨਾਲਾ, ਤਹਿਸੀਲ ਵੀ ਬਰਨਾਲਾ ਆਈ ਗਈ ਹੈ ਨਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ।
ਹਾਂਜੀ,
ਤੇ ਜੇ ਆਪਣੇ ਘਰ ਦੀ ਲੋਕੇਸ਼ਨ ਐਡਰੈਸ ਦੱਸ ਦਈਏ, ਜਿਹੜਾ ਠੀਕਰੀ ਵਾਲੇ ਵਾਲਾ ਚੌਂਕ ਆ, ਉੱਥੋਂ ਜੀ ਸਿੱਧਾ ਸ਼ਹਿਰ ਦੇ ਵਿੱਚ ਐਂਟਰ ਹੁੰਦੇ ਆ ਗਾਂ ਆਪਣਾ।
ਜਲੌਰ ਦੀ ਚੱਕੀ ਨੇੜੇ ਜੀ।
ਕਿਹੜੀ ਜੀ?
ਜਲੌਰ ਦੀ ਚੱਕੀ।
ਜਲੌਰ ਦੀ ਚੱਕੀ ਪੁੱਛ ਕੇ ਬਈਰ ਕਈ ਵਾਰੀ ਕੋਈ ਦੂਰੋਂ ਨੇੜੋਂ ਹਨਾ ਆਉਣਾ ਹੁੰਦਾ, ਨੇੜੇ ਆ ਕੇ ਫੋਨ ਨਹੀਂ ਲੱਗਦਾ, ਅਗਲੇ ਨੂੰ ਸਮੱਸਿਆ ਆ ਜਾਂਦੀ ਆ।
ਹਾਂਜੀ,
ਤੇ ਬਾਈ ਜੀ ਨੰਬਰ ਬੋਲੋ ਪਹਿਲਾਂ ਤਾਂ।
ਅਠਾਨਵੇਂ ਅੱਠ ਛਿਆਸੀ ਉਨਤਾਲੀ ਛੇ ਉਨਤਾਲੀ ਜੀ।
ਹੂੰ ਉਨਤਾਲੀ ਛੇ ਉਨਤਾਲੀ। ਤੇ ਅੱਜ ਜਿਹੜੀ ਆਪਾਂ ਝੋਟੀ ਦੇਖ ਰਹੇ ਹਾਂ ਸਕਰੀਨ ਦੇ ਉੱਤੇ, ਕਿਹੜਾ ਸੂਆ ਸੂ ਰਹੀ?
ਤੀਜਾ ਸੂਆ ਜੀ ਸੋਹਣਾ।
ਤੀਜਾ ਸੂਆ ਸੂਣਾ। ਤੇ ਦੋ ਸੂਏ ਬਾਈ ਆਪਣੇ ਕੋਲ ਹੀ ਸੀ ਪਹਿਲਾਂ ਲੈਤੀ ਵੀ, ਤੋਕੜ ਗੱਭਣ ਲਈ ਸੀਗੇ ਜਾਂ ਸੱਜਰ ਸੂਈ?
ਨਹੀਂ ਬਈ, ਲੈਤੀ ਵੀ ਹੈ ਇਹ, ਸੱਜਰ ਲਿਆਂਦੀ ਵੀ ਉੱਥੋਂ ਜੀ, ਅਹ, ਚ- ਅਹ, ਬਰੋਡਿਆਂ ਵਾਲਿਆਂ ਤੋਂ ਜੀ।
ਰੋਡਾਂ ਤੋਂ ਕਨਫਰਮ ਗੱਲ ਆ ਹੈ।
ਹਾਂਜੀ, ਉਹਨਾਂ ਨੇ ਪਾਈ ਸੀ ਮੇਲੇ 'ਚ।
ਤੇ ਮੇਲੇ 'ਚ ਕਦੋਂ ਕਿ? ਅੱਛਾ, ਉਹਨਾਂ ਨੂੰ ਵੀ ਪਾਈ ਵੀ ਆ, ਓਕੇ, ਮੇਲੇ ਤੇ ਪਾਈ ਵੀ ਸੀ। ਕਿਹੜੀ ਪੋਜੀਸ਼ਨ ਇਹਨੇ ਹਾਸਲ ਕੀਤੀ ਸੀ ਉੱਥੇ?
ਹਾਂ ਜੀ, ਉੱਥੇ ਜੀ ਇਹਨੇ ਛੇਵੀਂ।
ਛੇਵੀਂ।
ਹਾਂਜੀ, ਬਿਊ ਮਿਲਕ ਬਿਊਟੀ ਸੀ ਜੀ।
ਕਾਹਦੇ 'ਚ ਆਈ ਸੀ ਇਹ? ਬਿਊਟੀ 'ਚ ਤੇ ਬਰੀਡ 'ਚ।
ਹਾਂਜੀ
ਤੇ ਛੇਵੀਂ ਪੋਜੀਸ਼ਨ ਹਾਸਲ ਕੀਤੀ ਵੀ ਆ, ਬਾਈਆਂ ਕੋਲ ਹੈਗਾ ਇਹਦਾ ਰਿਕਾਰਡ ਵੀ। ਤੇ ਜਿੱਥੋਂ ਇਹਨਾਂ ਨੇ ਲਈ ਉਹ ਵੀ ਤੁਹਾਨੂੰ ਦੱਸਤਾ, ਰੋਡੇ ਵਾਲਿਆਂ ਦੀ ਇਹ ਲਾਈਨ ਦੇ ਵਿੱਚੋਂ, ਤੇ ਉੱਥੋਂ ਚੰਗੇ ਪਸ਼ੂ ਕਾਫੀ ਜਿਹੜੇ ਨੀਲੀ ਰਾਵੀ ਨਸਲ ਦੇ ਵਿਕ ਕੇ ਵੀ ਗਏ ਆ, ਤੇ ਕਈ ਪਿੰਡਾਂ ਸ਼ਹਿਰਾਂ ਦੇ ਵਿੱਚ ਉਹ ਪਿੰਡ ਦੇ ਪਸ਼ੂ ਹੈਗੇ ਆ ਹਨਾ।
ਹਾਂਜੀ।
ਤੇ ਬਾਈ ਜੀ ਹੁਣ ਕਿੰਨੇ ਦਿਨ ਬਾਕੀ ਆ ਇਹਦੇ?
ਹੁਣ ਪੰਜ ਸੱਤ ਦਿਨ ਬਾਕੀ ਹੈ ਜੀ।
ਪੰਜ ਤੋਂ ਸੱਤ ਦਿਨ ਬਾਕੀ। ਤੇ ਕਿੰਨਾ ਕੁ ਦੁੱਧ ਕੱਢਿਆ ਸੀ ਬਾਈ ਫਿਰ?
ਪੰਦਰਾਂ ਸੋਲਾਂ ਮੰਨ ਕੇ ਚੱਲੋ ਜੀ, ਐ ਨਹੀਂ ਪਤਾ ਵੱਧ ਕੇ ਵੀ ਦੇ ਜਾਂਦੀ ਹੈ।
ਵੱਧ ਵੀ ਦੇ ਦੇ। ਚੰਗੀਆਂ ਤੇ ਸਾਫ ਸੁਥਰੀਆਂ ਗੱਲਾਂ ਜੀ। ਤੇ ਖੋਲੋ ਜੀ ਦਾ ਤੋਰਾ ਕਰਾ ਕੇ ਚੈੱਕ। ਚੰਗੇ ਵੱਡੇ ਕੱਦ ਕਾਠ ਦੀ ਆਪਾਂ ਤੁਹਾਨੂੰ ਦਿਖਾਤੀ, ਫੁੱਲ ਬਰੀਡ ਦੇ ਵਿੱਚ ਦਿਖਾਤੀ। ਕੱਲੀ ਕੱਲੀ ਨਾੜ ਹਵਾ ਪਿੰਡੇ ਦੇ ਵਿੱਚ ਇਹਦੇ ਦਿਖਾਈ ਦਿੰਦੀ ਪਈ ਆ, ਕੋਈ ਐਸੀ ਗੱਲ ਨਹੀਂ ਹੈਗੀ। ਆਹ ਦੇਖੋ ਜੀ, ਤੇ ਥਣ ਹਵਾਨਾ। ਤੇ ਕਿੰਨੇ ਕੁ ਦਿਨ ਬਾਕੀ ਆ ਬਾਈ?
ਪੰਜ ਸੱਤ ਰਹਿੰਦੇ ਆ ਜੀ।
ਪੰਜ ਤੋਂ ਸੱਤ ਦਿਨ ਬਾਕੀ। ਤੇ ਬਾਈ ਫਿਰ ਅੱਗੇ ਹੁਣ ਇਹਦੇ ਸੀਮਨ ਕਿਹੜਾ ਲੱਗਿਆ ਵਾ, ਨੀਲੀ ਰਾਵੀ ਦੇ?
ਇਹਦੇ ਜੀ ਉਹ ਨਾਭਾ ਨਾਭਾ ਵੱਲ ਉੱਥੋਂ ਦਾ ਲੱਗਿਆ ਵੀ ਚਾਰ ਸੌ ਸਤਾਸੀ ਬੁੱਲ ਦਾ।
ਹਾਂ, ਓਕੇ ਓਕੇ।
ਚਾਰ ਸੌ ਸਤਾਸੀ ਦਾ। ਬਾਕੀ ਜਿਹੜੇ ਜਾਣਕਾਰੀ ਰੱਖਦੇ ਆ ਭੈਣ ਭਰਾ ਚਾਰ ਸੌ ਸਤਾਸੀ ਦੀ, ਉਹ ਤੁਸੀਂ ਆਪੇ ਜਾਣਕਾਰੀ ਲੈਣੀ ਹੈ। ਲੈ ਜੀ ਮਾੜੀ ਹੋ ਮੋੜ ਲਿਓ ਵੀਰੇ, ਬਸ ਗਾਂਹ ਤੋਂ ਕਰ ਲਿਓ, ਬਸ ਮੋੜ ਲਿਓ, ਕੋਈ ਹੌਲੀ ਮੋੜ ਲਓ।
ਨਾਭੇ ਸਰਕਾਰੀ ਸੀ ਮੰਦਾ।
ਤੇ ਜੇ ਆਪਾਂ ਦੋ ਝੋਟੀਆਂ ਜਿੰਨਾ weight ਕਹਿ ਲਈਏ, ਗਰੇਜ ਨਹੀਂ ਕਰਾਂਗੇ, ਚੰਗੇ weight ਦੀ ਆ ਗਈ। ਤੇ ਬਾਈ ਧਾਰ ਧੂਰ ਦੀ ਓਕੇ ਇਹ ਜਮਾ
ਧਾਰ ਧੂਰ ਦੀ ਪੂਰੀ ਵਧੀਆ ਜੀ, ਪੋਲੀ ਹੈ, ਸਾਰੀਆਂ ਫੁੱਲ ਗਾਰੰਟੀ ਹੈ ਜੀ।
ਆਮ ਜੀ ਝੋਟੀ ਨਹੀਂ ਹੈਗੀ ਜੀ, ਫੁੱਲ ਬਰੀਡ ਵਾਲੀ ਝੋਟੀ ਹੈ, ਠੀਕ ਹੈ ਜੀ। ਬਾਕੀ ਦੀ ਗੱਲ ਤੁਸੀਂ ਆਉਣਾ, ਆ ਕੇ ਕੋਲੇ ਆ ਕੇ ਵੀ ਦੇਖਣੀ, ਬੰਨ ਲਓ ਇੱਥੇ ਬੰਨ ਲਓ। ਤੇ ਸਮਾਈ ਸਮੂਈ ਬਾਈ ਦੀ ਫੁੱਲ ਕਰੀ ਵੀ ਆ ਤੇ ਪ੍ਰੋਪਰ ਬਰੀਡ ਦੇ ਵਿੱਚ ਆਪਾਂ ਤੁਹਾਨੂੰ ਝੋਟੀ ਦਿਖਾਈ ਆ। ਤੇ ਦੁੱਧ ਇਹਨੇ ਵਾਕਈ ਦੇਣਾ, ਕੋਈ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ ਵੀ ਦੇ ਦੂਗੀ ਨਹੀਂ, ਹਾਜ਼ਰ ਦੁੱਧ ਇਹਨੇ ਕਰ ਦੇਣਾ ਜਿੱਦੇ ਸੂਈ ਨੂੰ ਹੋਵੇ ਪੰਦਰਾਂ ਦਿਨ, ਹਨਾ ਬਾਈ।
ਹਾਂਜੀ,
ਤੇ ਬਾਕੀ ਦੀ ਗੱਲ ਯਾਰ ਜਿਹੜੇ ਥਣ ਹੈਗੇ ਗੈਪ ਕੱਲੀ ਕੱਲਾ ਥਣ, ਗੈਪ ਗੁੱਪ ਪੂਰਾ ਤੇ ਨਿਸ਼ਾਨੀਆਂ ਸਾਰੇ ਮਾਰ ਕੇ ਨੀਲੀ ਰਾਵੀ ਦੇ, ਅੱਖ ਮਣਕਣੀ, ਸਿੰਗ ਇੱਕੋ ਸ਼ੇਪ ਦੇ ਵਿੱਚ, ਨਾਸ ਨੂਸ ਬੱਗੀ ਤੇ ਬਾਕੀ ਸਮਾਈ ਦੀ ਕੋਈ ਵੀ ਅੰਤ ਨਹੀਂ।
ਸੇਵਾ ਦੀ ਗੈਪ ਬਹੁਤ ਆ ਹਨਾ ਜੀ।
ਤੇ ਬਾਈ ਆ ਜਾ ਉੱਥੇ ਫਿਰ। ਤੇ ਬਾਈ ਡਿਮਾਂਡ ਫਿਰ ਇਹਦੀ ਦੱਸ ਦੇ,
ਡਿਮਾਂਡ ਫੋਨ ਤੇ ਹੈ ਜੀ।
ਜਾਇਜ਼ ਹੀ ਹੋਊ ਨਾ?
ਹਾਂ ਜੀ,
ਜਮਾ ਜਾਇਜ਼ ਡਿਮਾਂਡ ਹੋਊਗੀ, ਪਰ ਇੰਨੀ ਵੀ ਜਾਇਜ਼ ਨਹੀਂ ਹੋਣੀ ਕਿਉਂਕਿ ਝੋਟੀ ਵੀ ਚੰਗੀ ਹੈ ਜੀ, ਚੰਗੀ ਝੋਟੀ ਹੈ।
ਝੋਟੀ ਵੀ ਸਿਰਾ ਜੀ, ਚੰਗੀ ਹੈ ਜੀ।
ਜਿੰਨੀ ਕੁ ਗੱਲ ਮੇਰੇ ਨਜ਼ਰ ਤੇ ਆਈ, ਚੰਗੀਆਂ ਝੋਟੀਆਂ ਬਰੀਡ ਵਾਲੀਆਂ ਨਹੀਂ ਮਿਲਦੀਆਂ, ਤੇ ਜਿੰਨੀ ਕੁ ਮੇਰੀ ਨਜ਼ਰ ਦੇ ਵਿੱਚ ਗੱਲ ਸੀ ਮੈਂ ਤੁਹਾਨੂੰ ਦੱਸਤੀ ਹੈਗੀ।
ਬਾਕੀ ਚੰਗੀਆਂ ਝੋਟੀਆਂ ਮਿਲਦੀਆਂ ਨਹੀਂ ਇਹੋ ਜਿਹੀਆਂ ਜੀ।
ਬਾਕੀ ਜਾਣਕਾਰੀ ਤੁਸੀਂ ਆਪਦੀ ਆਪੇ ਲੈ ਲੈਣੀ ਆ। ਤੇ ਸ਼ਹਿਰ ਬਰਨਾਲੇ ਤੋਂ ਆਏ ਤੁਹਾਨੂੰ ਵੀਡੀਓ ਕਵਰ ਕਰਕੇ ਤੇ ਕਰਕੇ ਵੀ ਟੌਪ ਦੀ ਦਿੱਤੀ ਹੈ ਵੀਡੀਓ ਕਵਰ। ਤੇ ਨੰਬਰ ਬਾਈ ਇੱਕ ਵਾਰੀ ਫੇਰ ਬੋਲ ਦਿਓ।
ਅਠਾਨਵੇਂ ਅੱਠ ਛਿਆਸੀ ਉਨਤਾਲੀ ਛੇ ਉਨਤਾਲੀ।
ਉਨਤਾਲੀ ਛੇ ਉਨਤਾਲੀ। ਦਿਨ ਫੇਰ ਦੱਸਿਓ ਕਿੰਨੇ ਰਹਿ ਗਏ ਤੇ?
ਪੰਜ ਸੱਤ ਰਹਿ ਗਏ ਜੀ।
ਪੰਜ ਤੋਂ ਸੱਤ ਦਿਨ। ਹੁਣ ਵੀ ਚੰਗੀ ਤਿਆਰ ਹੋਈ ਫਿਰਦੀ ਤੇ ਕਰਮ ਵਾਲੀ ਨੇ ਹੋ ਵੀ ਜਾਣਾ
ਪੰਜ ਛੇ ਤਰੀਕ ਨੂੰ ਪੂਰੇ ਹੋਣਾ ਜੀ ਦਿਨ।
ਪੰਜ ਛੇ ਤਰੀਕ ਨੂੰ, ਅੱਜ ਹੋ ਗਈ ਅਠਾਈ ਉਨੱਤੀ ਹੋ ਗਈ ਨਾ, ਅਠਾਈ ਤਰੀਕ ਹੋ ਗਈ ਅੱਜ।
ਹੂੰ ਹਾਂਜੀ।
ਤੇ ਕਰ ਲਿਓ ਬਾਈ ਨਾਲ ਸੰਪਰਕ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿ ਨਵੀਂ ਵੀਡੀਓ ਨਾਲ।